ਫੈਬਰੂਅਰੀ 2015 ਤੋਂ ਲੈ ਕੇ ਨਿਰੰਜਨ ਸਿੰਘ ਹੋਰੀ ਰਿਟਾਇਰ ਹੋਏ ਨੇ 2021 ਵਿੱਚ, 6 ਸਾਲ ਦੇ ਪੀਰੀਅਡ ਵਿੱਚ। ਸੋ 3 ਸਾਲ, 3.5 ਸਾਲ ਤੱਕ ਕੇਸ ਜਸਟਿਸ ਸੂਰਿਆਕਾਂਤ ਕੋਲ ਰਿਹਾ। ਨਿਰੰਜਨ ਸਿੰਘ ਹੋਰਾਂ ਨੇ ਕੀ ਉਸ ਤੋਂ ਬਾਅਦ ਕੋਈ ਚਾਰਜ ਸ਼ੀਟ ਫਾਈਲ ਕਰਨ ਦੀ ਕੋਸ਼ਿਸ਼ ਕੀਤੀ, ਜੇ ਐਵੀਡੈਂਸ ਸੀਗਾ?
2013 ਚ ਖੁੱਲਿਆ ਕੇਸ, 2014 ਤੋਂ ਬਾਅਦ 2017 ਤੱਕ, ਕਿ 2015 ਤੱਕ ਤਾਂ ਤੁਸੀਂ ਮੈਨੂੰ ਕਰਨ ਹੀ ਨਹੀਂ ਦਿੱਤਾ। ਮੇਰੇ ਕੋਲ 2 ਸਾਲ ਸੀਗੇ, 2 ਸਾਲ ਤੋਂ ਵੀ ਘੱਟ। ਉਹ 2 ਸਾਲ ਤੋਂ ਘੱਟ ਮੈਂ ਕਿੰਨੇ ਲੋਕਾਂ ਦੀ ਚਾਰਜ ਸ਼ੀਟ ਕੀਤੀ? ਇਸ ਬੰਦੇ ਦੀ ਇਨਵੈਸਟੀਗੇਸ਼ਨ ਜਾਰੀ ਸੀ। ਉਹ ਮੈਂ ਇਹ ਡਿਟੇਲ ਨਹੀਂ ਪਬਲਿਕ ਕਰ ਸਕਦਾ ਕਿ ਕੀ ਇਨਵੈਸਟੀਗੇਸ਼ਨ ਹੋ ਰਹੀ ਸੀ। ਇਸ ਬੰਦੇ ਦੀ ਉਸ ਟਾਈਮ ਇਨਵੈਸਟੀਗੇਸ਼ਨ ਜਾਰੀ ਸੀਗੀ 2017 ਤੋਂ ਪਹਿਲਾਂ। ਪਿਛਲੇ ਇੰਨੇ ਸਾਲਾਂ 'ਚ ਈਡੀ ਨੇ ਸਿਰਫ 99 ਬੰਦਿਆਂ ਨੂੰ ਕਨਵਿਕਸ਼ਨ ਕਰਾਇਆ। ਈਡੀ ਮੀਨਸ ਈਡੀ, ਪੂਰਾ ਹਿੰਦੁਸਤਾਨ ਦੀ, ਸਾਰੀ ਇੰਡੀਆ ਦੀ ਈਡੀ। ਉਸ 99 ਦੇ ਵਿੱਚ 25 ਬੰਦਿਆਂ ਦੀ ਕਨਵਿਕਸ਼ਨ ਮੈਂ ਕਰਾਈ। 25 ਬੰਦਿਆਂ ਦੇ ਵਿੱਚੋਂ 17 ਭੋਲੇ ਕੇਸ ਦੇ ਵਿੱਚ ਕਨਵਿਕਸ਼ਨ ਕਰਾਈ, ਸਜ਼ਾ ਕਰਾਈ, ਦੋ ਕੰਦੋਲੇ ਕੇਸ ਦੇ ਵਿੱਚ ਸਜ਼ਾ ਕਰਾਈ 19, ਤੇ 6 ਕਰਪਸ਼ਨ ਕੇਸ ਸੀਗਾ ਮੇਰੇ ਕੋਲ ਇੱਕ ਜੀਪੀਐਫ ਸਕੈਮ, ਉਹਦੇ ਵਿੱਚ ਕਰਾਈ। ਟੋਟਲ 25 ਲੋਕਾਂ ਦੀ ਸਜ਼ਾ ਮੈਂ ਇਕੱਲੇ ਨੇ ਕਰਾਈ, ਸਾਰੇ ਇੰਡੀਆ ਨੇ ਕਰਾਈ 74 ਲੋਕਾਂ ਦੀ। ਤੇ ਇਹ ਕੰਮ ਉਦਾਂ ਹੀ ਹੋ ਗਿਆ, ਮੈਂ ਖਾਲੀ ਬੈਠਾ ਸੀ। ਇਹ ਕਹਿ ਦੇਣਾ ਬੜਾ ਆਸਾਨ ਹੈ ਬੈਠ ਕੇ ਕਿਤੇ ਮੁੱਛਾਂ ਉੱਪਰ ਕਰਕੇ ਕਿ ਕੋਈ ਕੰਮ ਨਹੀਂ ਕੀਤਾ, ਤੇ ਫਿਰ ਆਹ ਕੰਮ ਕਿਹਨੇ ਕੀਤਾ? ਇਹ ਕੋਈ ਪਾਕਿਸਤਾਨ ਤੋਂ ਬੰਦੇ ਆਏ ਸੀ ਕਰਨ ਕੰਮ? It is very difficult. ਇੱਕ ਚਾਰਜ ਸ਼ੀਟ ਫਾਈਲ ਕਰਨ ਵਾਸਤੇ ਤੁਹਾਡੀ ਜਾਨ ਨਿਕਲਦੀ ਹੈ। ਫਿਰ ਵੀ ਜੇ ਕੋਈ ਸੈਟੀਸਫਾਈਡ ਨਹੀਂ ਹੈ ਤੇ ਉਹ ਜਿਹੜੇ ਬੰਦੇ ਕਹਿੰਦੇ ਕੋਈ ਕੰਮ ਨਹੀਂ ਕੀਤਾ, let him join the ED and then show the results.